ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵਹਿੜ ਸੇਲ ਲਈ ਲੈ ਕੇ ਆਏ ਆਂਗੇ ਤੋਕੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਸੁਖਵਿੰਦਰ ਸਿੰਘ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, 9 ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, 7 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਠੀਕ ਹੈ ਬਾਈ।
ਨੇੜੇ ਦੇ ਪਿੰਡ ਬੱਲੋ, ਬਦਿਆਲਾ, ਕੜੇਲਾ, ਕੜੇਲੀ।
ਕੰਟੈਕਟ ਨੰਬਰ ਬੋਲ ਦਿਓ ਬਾਈ।
76965 02925।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਰੇਟ ਬਾਈ ਆਪਣੇ ਪਹਿਲਾਂ ਵੀ ਖੈਰ ਜਾਇਜ਼ ਹੀ ਹੁੰਦੇ, ਰੇਟ ਅੱਜ ਵੀ ਜਾਇਜ਼ ਹੀ?
ਅੱਜ ਵੀ ਜਾਇਜ਼ ਆ ਬਾਈ, ਵੱਛੀਆਂ ਵਾਲਾ ਕੰਮ ਆ। ਅੱਜ ਤੈਨੂੰ ਪਤਾ ਥੋੜਾ ਜਿਹਾ ਜਿਹਾ ਚਿੱਕੜ ਚੱਲਦਾ ਜਾਂ ਹੁਣ ਮਾਲ ਸਾਂਭਣਾ ਔਖਾ ਗਾ, ਤੈਨੂੰ ਪਹਿਲਾਂ ਗੱਲ ਦੱਸ ਕੇ ਹਟਿਆ। ਬਸ ਅੱਜ ਵੇਚਣਾ ਹੀ ਆ।
ਠੀਕ ਹੈ ਬਾਈ।
ਹਾਂ।
ਵੀ ਮੁੱਲ ਅੱਜ ਲੈਣ ਦੇਣੀ ਹੋਊ ਬਸ।
ਲੈਣ ਦੇਣ ਹੀ ਕਰਾਂਗੇ ਬਾਈ ਜਮਾਂ।
ਠੀਕ ਹੈ ਬਾਈ।
ਹਾਂ।
ਜਿਹੜੀ ਇਹ ਸਾਹਮਣੇ ਵਹਿੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਵੀ ਹੈ?
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ।
ਤੀਜੇ ਵਾਸਤੇ 1 ਮਹੀਨਾ ਹੋ ਗਿਆ ਇਹਨੂੰ ਟੀਕਾ ਭਰਾਏ ਨੂੰ।
ਤੇ ਖਾਲੀਆਂ ਵਾਲਾ ਮੁੱਲ ਕੀ?
ਖਾਲੀ ਮੰਨ ਕੇ ਖਾਲੀ ਦੇਣੀ ਆ ਆਪਾਂ, ਅੱਗੇ ਅਗਲੀ ਦੀ ਕਿਸਮਤ ਆ। ਆਪਾਂ ਨੂੰ ਮਾਲਕ ਨੇ ਦੱਸਿਆ 1 ਮਹੀਨਾ ਹੋ ਗਿਆ ਪੂਰਾ।
ਠੀਕ ਹੈ ਬਾਈ।
ਹਾਂ।
ਤੇ ਕਿੰਨਾ ਬਾਈ ਦੁੱਧ ਇਹਦੇ ਥੱਲੇ?
ਦੁੱਧ ਬਾਈ 12 ਲੀਟਰ ਆ, ਆਪਾਂ 11 ਕਹਿ ਕੇ ਦੇ ਦਾਂਗੇ।
ਠੀਕ ਹੈ।
ਹਾਂ।
ਮੰਨ ਕੇ ਚਲੋ ਜੇ ਕੋਈ ਦੋ ਟਾਈਮ ਆਪਦੀ ਤਸੱਲੀ ਵੀ ਕਰਨੀ ਚਾਹੁੰਦਾ, ਉਹ ਵੀ ਕਰ ਸਕਦਾ ਹਨਾ।
ਚਾਹੇ ਚਾਰ ਟਾਈਮ ਕਰ ਲੈ ਬਾਈ ਯਾਰ।
ਤੇ ਊਂ ਸਾਊ ਸੀਲ ਆ ਬਾਈ?
ਸਾਊ ਸੀਲ ਬਥੇਰੀ ਆ ਬਾਈ।
ਕਿਆ ਬਾਤ ਆ।
ਸਾਊ ਸੀਲ ਦੀ ਕੋਈ ਦਿੱਕਤ ਨਹੀਂ।
ਸਹੀ ਗੱਲ ਆ ਬਾਈ, ਠੰਡੀ ਸੀਲ ਦੇਖੋ ਕਿ ਨਹੀਂ ਬਾਈ?
ਹਾਂ ਲੈ।
ਕਿਆ ਬਾਤ ਆ। ਲੈ ਚੋਣ ਚਵਾਈ ਵਾਲਾ ਚੰਗਾ ਬਾਈ ਹੈ ਨਾ।
ਬੜਾ ਚੰਗਾ।
ਸਹੀ ਗੱਲ ਆ। ਲੈ ਕਰਮਾਂ ਨੂੰ ਕੋਈ ਦਿੱਕਤ ਨਹੀਂ, ਲੱਤ ਛੱਡਦਾ ਤਾਂ ਹੈ ਹੀ ਨਹੀਂ ਜਮਾ ਹਨਾ।
ਨਾ ਬਾਈ ਨਾ ਲੈ।
ਸਹੀ ਗੱਲ ਆ। ਲੈ ਮੌਜ ਨਾਲ ਖੜੀ ਆ ਕਰਮਾਂ ਨੂੰ, ਕੋਈ ਇਹ ਨਹੀਂ ਹੈਗਾ ਵੀ ਉੱਧਰ ਨੂੰ ਹੋ ਗਈ, ਚੋਲ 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 ਜਿਹੀ ਨਹੀਂ ਕਰਦੀ ਹੈ ਨਾ ਧਾਰ ਵੀ।
ਨਾ ਬਾਈ ਨਾ।
ਸਹੀ ਗੱਲ ਆ। ਬਾਕੀ ਇਹ ਨਹੀਂ ਹੈਗਾ ਵੀ ਉੱਧਰ ਨੂੰ ਤੁਰ ਪਈ ਜਾਂ ਇੱਧਰ ਨੂੰ ਤੁਰ ਪਈ। ਥਣਾਂ ਦਾ ਗੈਪ ਦੇਖੋ ਬਾਈ, ਇੱਕ ਨੰਬਰ ਆ ਗਿਆ, ਬਹੁਤ ਸੋਹਣਾ ਲੇਵਾ ਆ ਗਿਆ ਕਿ ਨਹੀਂ ਬਾਈ?
ਹਾਂ।
ਬਾਕੀ ਇਹ ਟਾਈਮ ਵੀ ਕੁਛ ਨਹੀਂ ਹੋਇਆ, ਹੱਥ ਤੱਕ ਕਿਵੇਂ ਤਿਆਰ ਹੁੰਦੀ ਆ।
ਪੂਰੀ ਵਧੀਆ ਬਾਈ, ਤਾਜ਼ੀਆਂ ਵਾਂਗੂ ਤਿਆਰ ਹੁੰਦੀ ਆ, ਹੱਥ ਨੂੰ ਤਾਂ ਲੈ ਦਿਖਾ ਦੇ।
ਲੈ ਬਾਈ ਚੈੱਕ ਕਰੋ ਯਾਰ, ਫਾੜੀ ਵਾਲਾ ਅਡਰ ਆ ਗਿਆ, ਬਹੁਤ ਸੋਹਣਾ ਫੀਟਿੰਗ ਵਾਲਾ ਕਹਿ ਲਈਏ ਆਪਾਂ।
ਹਾਂ।
ਬਾਕੀ ਆਪ ਵੀ ਜਿੰਦ ਜਾਨ ਵਾਲੀ ਆ।
ਥਣ ਥੁਣ ਇਧਰੋਂ ਵੀ ਦਿਖਾ ਦੇ ਯਾਰ।
ਲੈ ਚੈੱਕ ਕਰੋ ਬਾਈ, ਬੜਾ ਸੋਹਣਾ ਥਣ ਆ ਗਿਆ। ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ ਲੇਵੇ ਦੇ ਪੂਰੇ।
ਹੁਣ ਮਗਰੋਂ ਲੇਵਾ ਦਿਖਾ ਦੇ ਬੈਠ ਦਾ। ਇਹਦਾ ਡਾਕਟਰ ਚਿੱਕੜ ਚੱਲ ਜਾ ਯਾਰ, ਚੱਕਰਿਆ ਕੀ ਜਾਵੇ ਯਾਰ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਹੂੰ।
ਤੇ ਤੋਰੋਗੇ ਬਾਈ ਮਾੜੀ ਜਿਹੀ ਬਾਹਰ ਨੂੰ?
ਮਾੜੀ ਜੀ ਤੋਰ ਦਿੰਨੇ ਆ, ਦਿਖਾ ਦੇ ਲੇਵਾ ਲੋਕ ਫਿਰ।
ਬਾਈ ਲੇਵਾ ਤਾਂ ਮੈਂ ਕਹਿੰਦਾ ਨਾ ਪੰਡ ਲੱਗੀ ਫਿਰਦੀ ਆ ਕਿ ਨਹੀਂ?
ਇੱਥੇ ਦਿਖਾ ਦੇ ਭਾਵੇਂ। ਹਾਂ।
ਸਹੀ ਗੱਲ ਆ। ਬਾਕੀ ਜਿੰਦ ਜਾਨ ਵਾਲੀ ਆ, ਇਹ ਨਹੀਂ ਹੈਗਾ ਵੀ ਲਿੱਸੀ ਫਿੱਕੀ ਜੀ ਆ।
ਨਾ ਬਾਈ, ਲਿੱਸੀ ਫਿੱਕੀ ਨਹੀਂ ਹੈਗੇ ਬਸ।
ਸਹੀ ਗੱਲ ਆ, ਪੂਰੀ ਕੁਆਲਿਟੀ ਵਾਲੀ ਵਹਿੜ ਕਹਿ ਸਕਦੇ ਆ ਆਪਾਂ ਕਿ ਨਹੀਂ?
ਹਾਂ, ਇਹ ਥੋੜਾ ਜਿਹਾ ਮੌਸਮ ਖਰਾਬ ਆ।
ਸਹੀ ਗੱਲ ਆ ਬਾਈ, ਥੋੜਾ ਜਿਹਾ ਨਾ ਮੌਸਮ ਜ਼ਿਆਦਾ ਗਿੱਲ ਗਲੌਲੇ ਵਾਲਾ, ਸਭ ਨੂੰ ਹੀ ਪਤਾ ਕਿ ਨਹੀਂ ਬਾਈ?
ਹਾਂ।
ਹਰ ਪਾਸੇ ਇੱਕ ਹੀ ਕੁਛ ਹੋਇਆ ਪਿਆ ਹੁਣ।
ਹਾਂ।
ਤਾਂ ਤੋਰਾ ਤਾਰਾ ਦੇਖੋ ਬਾਈ ਵਹਿੜ ਦਾ, ਇੱਕ ਨੰਬਰ ਆ, ਖੁੱਲੇ ਸਰੀਰ ਚ ਆ ਗਈ ਪੂਰੇ ਚ ਨਾ।
ਹਾਂ ਬਾਈ ਹਾਂ।
ਸਹੀ ਗੱਲ ਆ। ਫਾੜੀ ਵਾਲਾ ਆਰਡਰ, ਕਿਆ ਬਾਤ ਆ ਯਾਰ।
ਠੰਡੀ ਦਾ ਯਾਰ ਡਾਕਟਰ ਲੈ।
ਮੇਨ ਗੱਲ ਨਾ ਠੰਡੀ ਸੀਲ ਦੇਖੋ ਯਾਰ, ਜਿੱਥੇ ਮਰਜ਼ੀ ਖੜਾ ਲਓ, ਇਹ ਨਹੀਂ ਹੈਗਾ ਵੀ ਕਰਮਾਂ ਨੂੰ।
ਲੈ। ਕੋਈ ਦਿੱਕਤ ਹੀ ਨਹੀਂ ਇਹਨੂੰ।
ਕੋਈ ਇਹ ਨਹੀਂ ਹੈਗਾ ਲੱਤ
ਹੁਣ ਦਿਖਾ ਦੇ ਥਣ ਥੁਣ ਚੰਗੀ ਤਰ੍ਹਾਂ ਦੋਨੇ ਸਾਈਡਾਂ ਤੋਂ।
ਸਹੀ ਗੱਲ ਆ, ਲੈ ਕੁਆਲਿਟੀ ਦੇਖੋ ਤੁਸੀਂ, ਇੱਕ ਨੰਬਰ ਆ ਗਈ। ਨਾੜ ਨੂੜ ਬੜੀ ਚੰਗੀ ਆ ਦੁੱਧ ਵਾਲੀ ਬਾਈ, ਹਨਾ?
ਬਹੁਤ ਚੰਗੀ ਬਾਈ।
ਸਹੀ ਗੱਲ ਆ ਬਾਕੀ।
ਯਾਰ ਯਕੀਨ ਆਨਲਾਈਨ ਮੰਗਵਾਉਣਾ ਵੀ ਗੰਢ ਨਾੜ ਦੀ ਗਾਰੰਟੀ ਹੋਊਗੀ, ਹੋਰ ਸਾਰੀ ਅਗਲਾ ਆਪਦਾ ਦੇਖ ਲੈ।
ਤੇ ਬਾਈ ਇਹਦਾ ਮੁੱਲ ਫਿਰ ਅੱਜ ਕੀ ਰਹਿਣ ਵਾਲਾ?
ਤੇ 30,000 ਰੁਪਏ ਚ ਮਾਨਤਾਨ ਕਰਦੇ।
30,000 ਤੋਂ?
ਹਾਂ।
ਚੱਕੋ ਬਾਈ।
ਆਹ ਭਾਅ ਤਾਂ ਬਾਈ ਕੋਈ ਬੱਛੀ ਨਹੀਂ ਦਿੰਦਾ ਫੰਡਰਾਂ ਚ ਲੈਣੀ ਹੋਵੇ।
ਸਹੀ ਗੱਲ ਆ ਬਾਈ।
ਤੇ 12 ਕਿਲੋ ਦੁੱਧ ਆ।
30,000 ਰੁਪਏ ਦੀ ਬੈੜ, ਕਿਉਂਕਿ ਐ ਵੀ ਬੱਸੀ ਸਾਂਭਣ ਨਾਲੋਂ ਚੰਗਾ।
ਬੱਸੀ ਸਾਂਭਣ ਨੂੰ ਚੰਗੀ ਆ ਬਾਈ, 12 ਕਿਲੋ ਦੁੱਧ ਆ, ਮਹੀਨਾ ਹੋ ਗਿਆ ਟੀਕਾ ਭਰਾ ਇਹਨੂੰ ਵੀ।
ਸਹੀ ਗੱਲ ਆ। ਨਾਲੇ ਆਪਦਾ ਖਰਚਾ ਕੱਢੀ ਜਾਊ।
ਖਰਚਾ ਕੱਢੂਗੀ ਆਪਦਾ।
ਸਹੀ ਗੱਲ ਆ ਬਾਈ। ਤੇ ਹੁਣ ਜੇ ਆਪਾਂ ਬੱਸੀ ਸਾਂਭਦੇ ਆ ਤਾਂ ਦੇਖ ਲੈ ਵੀ ਕਿੰਨਾ ਟਾਈਮ ਸਾਂਭਣੀ ਪੈਂਦੀ ਆ ਕਿ ਨਹੀਂ?
ਹਾਂ।
ਸਹੀ ਗੱਲ ਆ। ਲੈ ਕੁਆਲਿਟੀ ਕੁਆਲਿਟੀ ਦੇਖੋ ਬਾਈ, ਇੱਕ ਨੰਬਰ ਆ ਗਈ।
ਇੱਕ ਨੰਬਰ। ਇੱਥੇ ਬੰਨ ਦਿੰਦੇ ਆ ਕਿ ਆਪਾਂ ਇੱਕ ਚਿੱਕੜ ਚੱਲਦਾ ਜਾਂ ਬਾਹਲਾ ਯਾਰ।
ਬਾਕੀ ਇਹ ਹੈ ਨਾ। ਸਹੀ ਗੱਲ ਆ। ਲੈ ਕੁਆਲਿਟੀ ਦੇਖੋ ਬੈੜ ਦੀ ਤੁਸੀਂ, ਇੱਕ ਨੰਬਰ ਆ ਬਾਈ। ਚਿੱਕੜ ਚਾਲਾ ਤਾਂ ਹੁਣ ਹਰ ਪਾਸੇ ਹੈਗਾ, ਬੁਰਾ ਹਾਲ ਹੋਇਆ ਪਿਆ ਕਿ ਨਹੀਂ ਜੇ ਗੱਲ ਕਰੀਏ।
ਹਾਂ।
ਤੇ ਬਾਕੀ ਜੇ ਫੀਡਿੰਗ ਦੀ ਗੱਲ ਕਰੀਏ, ਬਹੁਤ ਸੋਹਣਾ ਹਵਾਨਾ ਆ ਗਿਆ। ਇਹ ਨਹੀਂ ਹੈਗਾ ਵੀ ਦੋ ਸੂਏ ਸੂਪੀ ਤੇ ਟੁੱਟ ਗਿਆ।
ਟੁੱਟਣ ਵਾਲਾ ਹਵਾਨਾ ਨਹੀਂ ਹੈਗਾ।
ਫਿਕਸ ਆਰਡਰ ਦੀ ਆ ਗਈ ਪੂਰੇ।
ਹਾਂ, ਮੂੰਹ ਆ ਦਿਖਾ ਦੇ, ਬਹੁਤ ਚੰਗਾ ਬੋਥੀ ਬਾਥੀ ਬੱਚੀ ਦੀ।
ਸਹੀ ਗੱਲ ਆ। ਫੇਸ ਫੂਸ ਦੀ ਗੱਲ ਕਰੀਏ, ਬੜਾ ਪਿਆਰਾ ਆ ਗਿਆ, ਬੋਦੀ ਬਾਦੀ ਫੁੱਲ ਕਮਾਲ ਦੀ ਹੈਗੀ, ਚਮਕ ਦਮਕ ਵਾਲੀ ਕਹਿ ਸਕਦੇ ਹਾਂ ਕਿ ਨਹੀਂ ਬਾਈ?
ਹਾਂ।
ਤੇ ਬਾਕੀ ਬਾਈ ਨੇ ਠੰਡੀ ਸੀਲ ਦਿਖਾਈ ਦਿੱਤੀ ਬਾਈ, ਬਰਫ ਵਰਗੀਆਂ ਧਾਰਾਂ ਮਾਰ ਕੇ ਦਿਖਾਤੀਆਂ।
ਠੰਡੀ ਸੀਲ ਦਾ ਫੁੱਲ ਆ ਬਾਈ ਯਾਰ, ਠੰਡੀ ਸੀਲ ਵਾਲਾ ਤਾਂ ਕੰਮ ਹੀ ਨਹੀਂ ਕੋਈ ਵੀ, ਐਂ ਗਰਮ ਵਾਲਾ ਤਾਂ ਆਪਾਂ ਲੈਂਦੇ ਨਹੀਂ, ਤੈਨੂੰ ਆਪ ਤਾਂ ਪਤਾ ਆਪਣੀ ਗੱਲ ਹੈ।
ਸਹੀ ਗੱਲ ਹੈ। ਲੈ
ਉਰੇ ਆ ਕੇ ਲੇਵਾ ਦਿਖਾ ਦੇ ਹੁਣ ਇੱਧਰ ਦੀ ਆ ਕੇ ਮਗਰੋਂ। ਲੈ।
ਲੈ ਬਾਈ, ਲੇਵਾ ਤਾਂ ਆਪ ਦੱਸਦਾ ਕਿ ਨਹੀਂ, ਆਪਾਂ ਨੂੰ ਕਹਿਣ ਦੀ ਵੀ ਨਹੀਂ ਲੋੜ ਯਾਰ, ਇੰਨਾ ਸੋਹਣਾ ਹਵਾਨਾ ਆ ਗਿਆ। ਲੈ ਫੀਟਿੰਗ ਵਾਲਾ ਹਵਾਨਾ ਆ ਗਿਆ, ਬੜਾ ਕਮਾਲ ਦਾ ਆ ਗਿਆ। ਤੇ ਮੁੱਲ ਵੀ ਬਾਈ ਨੇ ਅੱਜ ਉਸ ਹਿਸਾਬ ਨਹੀਂ ਕਰਤਾ ਬਾਈ, 30,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ। ਮੁੱਲ ਅੱਗੇ ਵੀ ਬਾਈ ਦੇ ਬਸ।
ਇਹਦਾ ਯਾਰ ਬਸ ਇੱਕ ਤੈਨੂੰ ਵੇਚਣ ਲੱਗਾ, ਪਰ ਮੌਜੂਦ ਦੱਸ ਕੇ ਤੈਨੂੰ ਮੈਂ ਆਫ ਕੈਮਰੇ ਦੇ ਵੀ ਇਹਦਾ ਕਰਕੇ ਮੈਂ ਵੇਚਣੀ ਵੇਚਣੀ ਆ ਹੈਂ।
ਸਹੀ ਗੱਲ ਆ ਬਾਈ, ਕਿਉਂਕਿ ਗੱਲ ਇਹ ਆ ਬਈ ਕੁਛ ਤਾਂ ਹੁਣ ਮੌਸਮ ਖਰਾਬ ਆ, ਜ਼ਿਆਦਾ ਮਾਲ 'ਚ ਪਸ਼ੂ ਬੰਨਿਆ ਵੀ ਨਹੀਂ ਜਾਂਦਾ ਹਨਾ।
ਹਾਂ, ਬੰਨਣਾ ਔਖਾ ਮਾਲ ਥੋੜਾ ਜਿਹਾ ਹੁਣ ਅੰਦਰ।
ਸਹੀ ਗੱਲ ਆ, ਕੁਛ ਆਪਣਾ ਘਰ ਦਾ ਮਾਲ ਵੀ ਹੈਗਾ ਹਨਾ, ਰੱਖਿਆ ਹੋਇਆ ਬਾਈ ਵਧੀਆ।
ਹਾਂ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।